ਬੀਤੇ ਦਿਨੀ ਕਾਂਗਰਸ ਦੇ ਸਾਬਕਾ ਵਿਧਾਇਕ Kulbir Singh Zira ਤੇ ਫਾਇਰਿੰਗ ਹੋਣ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਸੀਗਾ, ਜਿਸ ਤੋਂ ਬਾਅਦ ਕਾਂਗਰਸ ਦੀ ਸਮੂਹ ਲੀਡਰਸ਼ਿਪ ਵੱਲੋਂ ਮੰਗ ਕੀਤੀ ਗਈ ਸੀ ਕਿ ਫਾਇਰਿੰਗ ਕਰਨ ਵਾਲੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ, ਜਿਸ ਦੇ ਵਿਰੋਧ ਵਿੱਚ ਅੱਜ ਕਾਂਗਰਸ ਦੀ ਸਮੂਹ ਲੀਡਰਸ਼ਿਪ ਵੱਲੋਂ ਥਾਣਾ ਕੁੱਲਗੜ੍ਹੀ ਦੇ ਬਾਹਰ ਧਰਨਾ ਜਿਹੜਾ ਉਹ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਥਾਣਾ ਕੁੱਲਗੜ੍ਹੀ ਦੀਆਂ ਹਨ, ਜਿੱਥੇ ਅੱਜ ਆਸ਼ੂ ਬਾਂਗੜ ਦੀ ਅਗਵਾਈ ਹੇਠ ਸਮੂਹ ਲੀਡਰਸ਼ਿਪ ਵੱਲੋਂ ਜਿਹੜਾ ਧਰਨਾ ਉਹ ਦਿੱਤਾ ਗਿਆ ਅਤੇ ਮੰਗ ਕੀਤੀ ਗਈ ਹੈ ਕਿ ਇਸ ਮਾਮਲੇ ਵਿੱਚ ਠੋਸ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਉੱਥੇ ਹੀ ਇਸ ਮੌਕੇ ਤੇ ਪਹੁੰਚੇ ਪੰਜਾਬ ਦੇ ਯੂਥ ਪ੍ਰਧਾਨ ਮੋਹਿਤ ਮਹਿੰਦਰਾ ਨੇ ਆਰੋਪ ਲਗਾਏ ਆ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਢਿੱਲੀ ਕਾਰਗੁਜ਼ਾਰੀ ਜਿਹੜੀ ਆ ਉਹ ਦਿਖਾਈ ਜਾ ਰਹੀ ਆ ਅਤੇ ਉਹ ਇਸ ਤੋਂ ਬਾਅਦ ਸੰਗਲ ਅਤੇ ਜਿੰਦੇ ਲੈ ਕੇ ਪਹੁੰਚੇ ਸਨ ਤਾਂ ਕਿ ਥਾਣੇ ਦੇ ਬਾਹਰ ਜਿਹੜਾ ਜਿੰਦਾ ਉਹ ਲਗਾਇਆ ਜਾ ਸਕੇ, ਕਿਉਂਕਿ ਪੁਲਿਸ ਵੱਲੋਂ ਕੋਈ ਠੋਸ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਥਾਣਾ ਕੁੱਲਗੜ੍ਹੀ ਦੀਆਂ ਹਨ, ਜਿੱਥੇ ਅੱਜ ਕਾਂਗਰਸੀਆਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਤਾਂ ਇਸ ਪੂਰੇ ਮਾਮਲੇ ਤੇ ਮੌਕੇ ਤੇ ਪਹੁੰਚੇ ਆਗੂਆਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਸਾਨੂੰ ਥਾਣੇ ਮੂਹਰੇ ਆਉਣਾ ਹੀ ਪਿਆ ਕਿਉਂਕਿ ਗੱਲ ਇਹ ਹੈ ਕਿ ਜੋ ਪੰਜਾਬ ਦੇ ਹਾਲਾਤ ਨੇ ਉਹ ਬਹੁਤ ਵਧੀਆ ਹਾਲਾਤ ਨਹੀਂ ਹੈਗੇ, ਜਿੱਥੇ ਆਮ ਲੋਕ ਦੁਖੀ ਨੇ, ਵਪਾਰੀ ਦੁਖੀ ਨੇ। ਔਰ ਫਿਰੋਜ਼ਪੁਰ ਦੇ ਵਿੱਚ ਕੀ ਹੋਇਆ ਕਿ ਵੀ ਇੱਕ ਐਕਸਟਰਾ ਆਰਡੀਨਰੀ ਘਟਨਾ ਘਟੀ ਕਿ ਜਿੱਥੇ ਸਾਡੇ ਫਾਰਮਰ ਐਮਐਲਏ, ਸਾਡੇ ਕਾਂਗਰਸ ਪਾਰਟੀ ਦੇ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਲੋਕ ਸਭਾ ਦੇ ਵਿੱਚ ਜਿਨ੍ਹਾਂ ਨੇ ਆਵਾਜ਼ ਬਣਨਾ ਹੈ, ਉਹ ਜਿਹੜੇ ਕੈਂਡੀਡੇਟ ਸੀਗੇ ਸਾਡੇ ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜੀ ਜ਼ੀਰਾ ਸਾਹਿਬ, ਜੇ ਆਮ ਲੋਕ, ਜੇ ਖਾਸ ਲੋਕ ਸਾਡੇ ਸੁਰੱਖਿਅਤ ਨਹੀਂ ਹੈਗੇ, ਜਾਂ ਖਾਸ ਨਹੀਂ ਮੈਂ ਕਹਿੰਦਾ, ਜਿਹੜੇ ਜ਼ਿੰਮੇਵਾਰ ਲੋਕ ਨੇ, ਜਿਹੜੇ ਇੱਕ ਸੁਸਾਇਟੀ ਦੇ ਵਿੱਚ ਪਛਾਣ ਰੱਖਦੇ ਨੇ, ਜੇ ਉਹ ਸੁਰੱਖਿਅਤ ਨਹੀਂ ਹੈਗੇ ਤਾਂ ਆਮ ਲੋਕ ਕੀ ਸੁਰੱਖਿਅਤ ਹੋਣਗੇ? ਅੱਜ ਸਾਨੂੰ ਥਾਣੇ ਮੂਹਰੇ ਇਸ ਲਈ ਆਉਣਾ ਪਿਆ, ਅਣਪਛਾਤਿਆਂ ਤੇ ਐਫਆਈਆਰ ਹੋਈ ਹੈ ਔਰ ਅੱਜ ਗੱਲਬਾਤ ਕੀਤੀ। ਪਹਿਲਾਂ ਤਾਂ ਅਸੀਂ ਜਿੰਦਾ ਲਾਉਣ ਲੱਗੇ, ਉਸ ਤੋਂ ਬਾਅਦ ਹੁਣ ਐਸਟੀਐਫ ਦਾ ਇੱਕ ਗਠਨ ਹੋਇਆ ਜਿਹਦੇ ਵਿੱਚ ਉਹਨਾਂ ਨੇ ਅਸ਼ੋਰ ਕੀਤਾ ਹੈ, ਪਰ ਜੇ ਆਉਣ ਵਾਲੇ ਦਿਨਾਂ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਦੂੰ 10 ਗੁਣਾ ਵੱਡਾ ਧਰਨਾ ਉਰੇ ਕੀ ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਮੁੱਖ ਮੰਤਰੀ ਕੋਲ ਅਸੀਂ ਜਾ ਕੇ ਮਾਰਨਾ ਹੈ, ਕਿਉਂਕਿ ਇੱਕ ਸਿੱਧੂ ਮੂਸੇ ਵਾਲੇ ਵਾਲਾ ਐਪੀਸੋਡ ਫਿਰੋਜ਼ਪੁਰ 'ਚ ਵੀ ਹੋ ਚੱਲਿਆ ਸੀ। ਸਾਡੇ ਕੈਂਡੀਡੇਟ ਉਹ ਵੀ ਸੀਗੇ ਤੇ ਕੈਂਡੀਡੇਟ ਕੁਲਬੀਰ ਸਿੰਘ ਜੀ ਜ਼ੀਰਾ ਸਾਹਿਬ ਵੀ ਸੀਗੇ। ਬਠਿੰਡੇ ਵਿੱਚ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਮੁਕਤਸਰ 'ਚ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਰੋਪੜ 'ਚ ਡਬਲ ਮਰਡਰ ਹੋਏ ਨੇ, ਲੁਧਿਆਣੇ ਦੇ ਵਿੱਚ ਜਿਹੜੇ ਸਾਡੇ ਜੁਐਲਰੀ ਦਾ ਕੰਮ ਕਰਨ ਵਾਲੇ ਆ ਉਹਨਾਂ ਨੂੰ ਕਿਡਨੈਪ ਕੀਤਾ ਗਿਆ, ਤਰਨਤਾਰਨ 'ਚ ਡਬਲ ਮਰਡਰ ਹੋਇਆ। ਇਹ ਪੰਜਾਬ ਦੇ ਹਾਲਾਤ ਨੇ। ਅੱਜ ਐਸਟੀਐਫ ਦਾ ਗਠਨ ਹੋਇਆ, ਪਰ ਉਮੀਦ ਮੈਨੂੰ ਘੱਟ ਹੈ ਕਿਉਂਕਿ ਇਦਾਂ ਸਰਕਾਰਾਂ ਨਹੀਂ ਕੰਮ ਕਰਦੀਆਂ, ਘੁੱਟਨੇ ਟੇਕ ਕੇ ਸਰਕਾਰਾਂ ਕੰਮ ਨਹੀਂ ਕਰਦੀਆਂ। ਧਮਕੀਆਂ ਅੱਗੇ ਘੁੱਟਨੇ ਟੇਕ ਜਾਣ, ਉਹ ਸਰਕਾਰਾਂ ਨਹੀਂ ਹੁੰਦੀਆਂ, ਉਹ ਕੁਝ ਹੋਰ ਹੀ ਹੈ, ਉਹ ਗੁੰਡਾ ਰਾਜ ਹੈ। ਇਹ ਤੋਂ ਪਤਾ ਲੱਗਦਾ ਕਿ ਗੈਂਗਸਟਰਾਂ ਦਾ ਬੋਲਬਾਲਾ ਹੈ। ਔਰ ਅਸੀਂ ਉਹਨਾਂ ਨੂੰ ਦੱਸਿਆ ਕਿ ਜਦ ਤੱਕ ਤੁਸੀਂ ਕੰਮ ਕਰੋਗੇ, ਉਦੋਂ ਤੱਕ ਕੋਈ ਵੱਡਾ ਨੁਕਸਾਨ ਨਾ ਹੋ ਜਾਵੇ। ਪਹਿਲਾ ਸਾਡਾ ਖਦਸ਼ਾ ਇਹ ਸੀ ਵੀ ਸਾਨੂੰ ਪ੍ਰੋਟੈਕਸ਼ਨ ਜ਼ੀਰਾ ਸਾਹਿਬ ਨੂੰ ਕਿ ਕੋਈ ਇਹੋ ਜਿਹੀ ਘਟਨਾ, ਉਹਦੇ ਲਈ ਜ਼ਿੰਮੇਵਾਰ ਪੰਜਾਬ ਪੁਲਿਸ। ਅੱਜ ਮੈਂ ਇੱਥੋਂ ਕਹਿਣਾ ਚਾਹਨਾ, ਐਲਾਨ ਕਰਦਾ, ਪਰ ਜੇ ਨਹੀਂ ਕੁਝ ਕਰਦੇ ਤਾਂ ਏਦੂੰ ਵੱਡੇ ਧਰਨੇ, 10-10 ਗੁਣਾ ਵੱਡੇ ਧਰਨੇ, ਕਾਂਗਰਸ ਪਾਰਟੀ ਪੰਜਾਬ ਦੇ ਆਮ ਲੋਕਾਂ ਦੀ ਲੜਾਈ ਔਰ ਇਸ ਗੱਲ ਦੀ ਆਵਾਜ਼ ਬਣ ਕੇ ਉੱਭਰੂਗੀ।
ਹੱਥਾਂ 'ਚ ਸੰਗਲ ਫੜੇ ਸੀ ਜਦੋਂ ਤੁਸੀਂ ਐਂਟਰੀ ਕੀਤੀ ਇੱਥੇ, ਤਾਲਾ ਲਾਉਣਾ ਸੀਗਾ ਇਹਨੂੰ ਤੁਸੀਂ?
ਅਸੀਂ ਤਾਲਾ ਲਾਉਣ ਗਏ ਤੇ ਫਿਰ ਉਹਨਾਂ ਨੇ ਕਿਹਾ ਵੀ ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਫਿਰ ਐਸਟੀਐਫ ਦਾ ਜਿਹੜਾ ਗਠਨ ਹੈ ਉਹ ਕਰਨ ਦੀ ਸਾਨੂੰ ਸ਼ੋਰਟੀ ਦਿੱਤੀ, ਉਹ ਐਸਟੀਐਫ ਦੀ ਗਠਨ ਹੋ ਗਈ।
ਗੱਲਬਾਤ ਕਰਨ ਤੋਂ ਪਹਿਲਾਂ ਹੀ ਤਾਲਾ ਲਾਉਣ ਦੀ ਕੋਸ਼ਿਸ਼ ਕੀਤੀ, ਤਾਲਾ ਹੀ ਕਿਉਂ ਲਾਉਣ ਦੀ ਕੋਸ਼ਿਸ਼ ਕੀਤੀ ਗੱਲਬਾਤ?
ਇਸ ਲਈ ਕਿਉਂਕਿ ਪੰਜਾਬ ਪੁਲਿਸ ਨੇ ਘੁੱਟਨੇ ਟੇਕੇ ਹੋਏ ਨੇ। ਅਸੀਂ ਇੱਕ ਸਿੰਬੋਲਿਕ ਤਾਲਾ ਲੈ ਕੇ ਗਏ ਵੀ ਤੁਸੀਂ ਤਾਲੇ ਲਾ ਲਓ ਜੇ ਨਹੀਂ ਕੁਝ ਕਰਨਾ। ਫਿਰ ਜਦੋਂ ਸਾਨੂੰ ਅੱਜ ਜ਼ਿੰਮੇਵਾਰ ਡੀਐਸਪੀ ਡੀ, ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਗੱਲ ਕੀਤੀ ਹੈ, ਜਦੋਂ ਉਹਨਾਂ ਨੇ ਅਸ਼ੋਰ ਕੀਤਾ ਹੈ, ਕਹਿੰਦੇ ਇੱਕ ਵਾਰ ਗੱਲ ਕਰ ਲਓ, ਉਹਨਾਂ ਨੇ ਅਸ਼ੋਰ ਕਰਤਾ, ਐਸਟੀਐਫ ਦਾ ਗਠਨ ਹੋ ਗਿਆ। ਜੇ ਨਹੀਂ ਹੋਇਆ, ਤਾਲਾ ਸਾਡੇ ਹੱਥ 'ਚ ਹੈ, ਅਸੀਂ ਦੁਬਾਰਾ ਆ ਜਾਣਾ।
ਸਮਾਂ ਕਿੰਨਾ ਤੁਹਾਨੂੰ ਲੱਗਦਾ ਵੀ ਲਾਉਣਗੇ? ਕੋਈ ਦਿੱਤਾ ਸਮਾਂ ਵੀ?
ਸਮਾਂ ਟਾਈਮ ਬਾਉਂਡ ਅਸੀਂ ਬੇਨਤੀ ਕੀਤੀ ਹੈ। ਜੇ ਟਾਈਮ ਬਾਉਂਡ ਨਹੀਂ ਹੁੰਦਾ, ਜੇ ਰੀਜ਼ਨੇਬਲ ਟਾਈਮ ਦੇ ਵਿੱਚ ਨਹੀਂ ਹੁੰਦਾ, ਤਾਂ ਆਫ ਕੋਰਸ ਅਸੀਂ ਦੁਬਾਰਾ ਉਰੇ ਵੀ ਤੇ ਡੀਜੀਪੀ ਦਫ਼ਤਰ ਜਾਵਾਂਗੇ।
ਇਹ ਤਾਂ ਨਹੀਂ ਵੀ ਤੁਸੀਂ ਬੈਠੇ ਬੈਠੇ ਉਨੀ ਦੇਰ ਤੱਕ ਹੀ ਟਾਈਮ ਬਾਉਂਡ ਕੀਤਾ ਵੀ ਜਿੰਨੀ ਦੇਰ ਤੱਕ ਬੈਠੇ ਹੋ ਉਨੀ ਦੇਰ ਤੱਕ ਸਾਡਾ ਹੱਲ ਕਰੋ?
ਕਿਵੇਂ?
ਵੀ ਜਿੰਨੀ ਦੇਰ ਤੱਕ ਤੁਸੀਂ ਬੈਠੇ ਹੋ, ਅੱਜ ਸ਼ਾਮ ਤੱਕ ਜਾਂ ਜਿੰਨੇ ਵੀ ਘੰਟੇ।
ਐਸਟੀਐਫ ਦੀ ਗੱਲ ਸੀਗੀ, ਐਸਟੀਐਫ ਦਾ ਗਠਨ ਹੋ ਗਿਆ।
ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਪਤਾ ਹੈ ਕਿ ਫਿਰੋਜ਼ਪੁਰ ਦੀ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਪੂਰੇ ਪੰਜਾਬ 'ਚ ਹੀ ਖਰਾਬ ਹੈ, ਪਰ ਫਿਰੋਜ਼ਪੁਰ ਦੇ ਵਿੱਚ ਮੈਂ ਸਮਝਦਾ ਕਿ ਰੋਜ਼ ਜਿਹੜੀਆਂ ਵੱਡੀਆਂ ਵਾਰਦਾਤਾਂ ਹੋ ਜਾਣੀਆਂ, ਇਹ ਬਹੁਤ ਵੱਡੀ ਗੱਲ ਹੈ। ਜਿਵੇਂ ਜ਼ੀਰਾ ਸਾਹਿਬ ਦੇ ਉੱਤੇ ਗੋਲੀ ਚੱਲਣਾ, ਇਸ ਤਰੀਕੇ ਦੀ ਦੱਸ ਰਹੇ ਨੇ, ਬਹੁਤ ਲੰਬੇ ਸਮੇਂ ਤੋਂ ਪ੍ਰਸ਼ਾਸਨ ਨੂੰ ਬਾਰ-ਬਾਰ ਅਲਰਟ ਕਰ ਰਹੇ ਨੇ, ਪਰ ਮੈਂ ਸਮਝਦਾ ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ ਹੈ। ਸੋ ਅੱਜ ਪੰਜਾਬ ਪ੍ਰਧਾਨ ਸਾਡੇ ਪਹੁੰਚੇ ਨੇ। ਅੱਜ ਮਕਸਦ ਇਹੀ ਸੀਗਾ ਵੀ ਜੇ ਪ੍ਰਸ਼ਾਸਨ ਕੁਝ ਕਰ ਨਹੀਂ ਸਕਦਾ, ਸਰਕਾਰ ਕੁਝ ਨਹੀਂ ਕਰ ਸਕਦੀ, ਫਿਰ ਉਹਨੂੰ ਤਾਲਾ ਮਾਰ ਦੇਣਾ ਚਾਹੀਦਾ ਹੈ। ਪਰ ਵਾਕਈ ਉਹਨਾਂ ਨੇ ਵਿਸ਼ਵਾਸ ਦਿਲਾਇਆ, ਉਹ ਪ੍ਰਧਾਨ ਸਾਹਿਬ ਨੇ ਗੱਲ ਕੀਤੀ ਹੈ ਔਰ ਸਾਰੀ ਯੂਥ ਕਾਂਗਰਸ ਨੇ ਗੱਲਬਾਤ ਕਰਕੇ ਉਹਨਾਂ ਨੇ ਹੁਣ ਜਿਹੜਾ ਸਮਾਂ ਆ ਉਹਦੇ ਬਾਰੇ ਤਾਂ ਨਹੀਂ ਸਾਨੂੰ ਦੱਸਿਆ, ਪਰ ਅਸੀਂ ਉਹ ਮੰਗ ਇਹ ਵੇਟ ਕਰਦੇ ਹਾਂ ਵੀ ਦੱਸੋ 2-4 ਦਿਨ ਦੇ ਵਿੱਚ ਸਾਨੂੰ ਜੇ ਰਿਜ਼ਲਟ ਨਹੀਂ ਦਿੰਦੇ, ਜਿਵੇਂ ਪ੍ਰਧਾਨ ਜੀ ਦੱਸਿਆ ਵੀ ਬਹੁਤ ਜਲਦ ਬਹੁਤ ਵੱਡੇ ਧਰਨੇ ਲਗਾ ਕੇ ਅਸੀਂ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।
ਆਸ਼ੂ, ਪਿੰਡਾਂ 'ਚ ਬੁਰਾ ਹਾਲ ਆ, ਲੋਕ ਤਰਾਹ ਤਰਾਹ ਕਰ ਉੱਠੇ ਨੇ, ਲੁੱਟਾਂ ਖੋਹਾਂ ਬਹੁਤ ਕੁਛ ਆ।
ਬਿਲਕੁਲ, ਬੇਸ਼ੱਕ।
ਤੁਸੀਂ ਰਿਪਰੈਜ਼ੈਂਟ ਕਰਦੇ ਹੋ ਦਿਹਾਤੀ ਨੂੰ।
ਬਿਲਕੁਲ ਸਹੀ ਹੈ ਜੀ। ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਹਰ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ, ਡਕੈਤੀ, ਗੋਲੀ ਆਮ ਗੱਲ ਹੋ ਚੁੱਕੀ ਹੈ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਬਹੁਤ ਖਰਾਬ ਹੈ। ਮੈਂ ਤੁਹਾਨੂੰ ਤੁਹਾਡੇ ਮਾਧਿਅਮ ਦੱਸ ਰਿਹਾ ਵੀ ਪੰਜਾਬ ਦੇ ਜਿੰਨੇ ਐਮਐਲਏ ਸਾਹਿਬਾਨ ਔਰ ਫਿਰੋਜ਼ਪੁਰ ਦੇ ਜਿੰਨੇ ਐਮਐਲਏ ਸਾਹਿਬਾਨ, ਕਿਸੇ ਦੀ ਕੋਈ ਸਟੇਟਮੈਂਟ ਨਹੀਂ, ਇੱਕ ਛੋਟੀ ਸਟੇਟਮੈਂਟ ਵੀ ਹੈ ਨਹੀਂ ਕਿ ਕਿਸੇ ਥਾਣੇ ਨੂੰ ਜਾ ਕੇ ਪੁੱਛਿਆ ਜਾਵੇ, ਕਿਸੇ ਮੁਲਾਜ਼ਮ ਨਾਲ ਗੱਲ ਕੀਤੀ ਜਾਵੇ, ਭਾਈ ਇਹ ਵਾਰਦਾਤ ਹੋਈ ਹੈ, ਇਹਦੀ ਜ਼ਿੰਮੇਵਾਰੀ ਕੌਣ ਲਏਗਾ? ਐਮਐਲਏ ਲਏਗਾ ਜਾਂ ਪੰਜਾਬ ਦੀ ਪੁਲਿਸ ਲਏਗੀ ਜਾਂ ਐਸਐਚਓ ਲਏਗਾ? ਕੋਈ ਤਾਂ ਇਸ ਗੱਲ ਦੀ ਜਵਾਬਦੇਹੀ ਦੇ। ਸਿਰਫ ਇਹ ਝੂਠੇ ਦਿਲਾਸੇ ਦੇ ਰਹੇ ਆ, ਇਸ ਤੋਂ ਇਲਾਵਾ ਹੋਰ ਕੁਝ ਨਹੀਂ।